ਹੇ ਨਾਨਕ, ਅੱਜ ਮੈਂ ਤੁਹਾਡੇ ਕੋਲੋਂ ਕੁਝ ਸਿੱਖਣ ਆਇਆ ਵਾਂ। ਜਦੋਂ ਮੈਂ ਕਿਸੇ ਨੂੰ ਸਿਖਾਉਣ ਜਾਂਦਾ ਸੀ, ਲੋਕ ਮੈਨੂੰ ਉੱਚੀ ਜਗ੍ਹਾ ਤੇ ਬਿਠਾਉਂਦੇ ਸਨ, ਸਿੱਖਣ ਵਾਲੇ ਭੋਏਂ ਬਹਿੰਦੇ ਸਨ। ਜਿਸ ਦਿਨ ਮੈਂ ਤੈਨੂੰ ਜੰਜੂ ਪਾ ਕੇ ਤਨ ਵਿੱਚ ਮੰਤਰ ਦੇਣ ਆਇਆ ਸੀ, ਉਸ ਦਿਨ ਉੱਚੀ ਚੌਂਕੀ ਤੇ ਮੈਂ ਬੈਠਾ ਸੀ, ਤੈਨੂੰ ਭੋਏਂ ਚੌਂਕੀ ਵਿੱਚ ਬਿਠਾਇਆ ਸੀ। ਅੱਜ ਮੈਂ ਤੁਹਾਡੇ ਕੋਲੋਂ ਸਿੱਖਣ ਆਇਆ, ਉੱਚੀ ਜਗ੍ਹਾ ਤੇ ਬੈਠੋ। ਪਰ ਮੇਰੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਂਹ ਤੋਂ ਪਕੜ ਕੇ ਅਦਬ ਨਾਲ ਪੰਡਤ ਜੀ ਨੂੰ ਮੰਜੀ ਤੇ ਬਿਠਾ ਦਿੱਤਾ ਏ। ਪਤਾ ਕਿਉਂ ਅਦਬ ਨਾਲ ਕਿਹਾ ਏ? ਪੰਡਤ ਜੀ, ਨਿਰੰਕਾਰ ਦੇ ਘਰ ਦਾ ਉਪਦੇਸ਼ ਸਭ ਲਈ ਬਰਾਬਰ ਹੁੰਦਾ, ਇੱਥੇ ਉੱਚੇ ਨੀਵੇਂ ਬਹਿਣ ਵਾਲੀ ਗੱਲ ਹੀ ਨਹੀਂ ਹੈ। ਤੇ ਪੰਡਤ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰਾ ਜੀਵਨ ਸਫਲ ਹੋ ਜਾਏ, ਕੋਈ ਐਸਾ ਮੈਨੂੰ ਉਪਦੇਸ਼ ਦਿਓ। ਪਤਾ ਨਹੀਂ ਹੁਣ ਸਾਲ ਆ, ਦੋ ਸਾਲ ਉਮਰ ਆ, ਚਾਰ ਸਾਲ ਉਮਰ ਆ, ਸਰੀਰ ਬਿਰਧ ਹੋ ਗਿਆ, ਕੋਈ ਐਸਾ ਉਪਦੇਸ਼ ਦਿਓ ਕਿ ਮੇਰਾ ਜਨਮ ਸਫਲ ਹੋ ਜਾਵੇ। ਕੋਈ ਐਸਾ ਉਪਦੇਸ਼ ਦਿਓ ਜਿਹੜਾ ਮੈਂ ਕਮਾ ਕੇ ਆਪਣਾ ਜਨਮ ਸਫਲਾ ਕਰ ਲਵਾਂ, ਮੇਰਾ ਪਰਲੋਕ ਸੁਹੇਲਾ ਹੋ ਜਾਏ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੋਲੇ, ਕਹਿੰਦੇ ਪੰਡਤ ਹਰਦਿਆਲ ਜੀ ਕੋਈ ਗੱਲ ਨਹੀਂ, ਉਪਦੇਸ਼ ਦਿੰਨੀ ਆ, ਬੈਠੋ। ਕਹਿੰਦੇ ਸੁਣੋ ਧਿਆਨ ਨਾਲ। ਫਿਰ ਪੰਡਤ ਜੀ ਸੁਣੋ। ਮੋਹਰਿਓਂ ਪੰਡਤ ਹਰਦਿਆਲ ਨੇ ਕਿਹਾ, ਇੱਕ ਮਿੰਟ ਰੁਕ ਜਾਓ ਨਾਨਕ, ਮੇਰਾ ਬਿਰਧ ਸਰੀਰ ਆ, ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ, ਕਿਉਂਕਿ ਬਿਰਧ ਸਰੀਰ ਏ ਤੇ ਇੰਨੀ ਉਮਰ ਵਿੱਚ ਮਹਾਰਾਜ ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ। ਇੱਕ ਮਿੰਟ ਰੁਕ ਜਾਓ, ਮੈਨੂੰ ਕਲਮ ਦੁਆਤ ਸਿਆਹੀ ਕਾਗਜ਼ ਮੰਗਾਉਣ ਦਿਓ, ਜੋ ਤੁਸੀਂ ਕਹੋਗੇ ਮੈਂ ਲਿਖ ਕੇ ਰੱਖ ਲਾਂਗਾ, ਉਹਨੂੰ ਵਾਰ-ਵਾਰ ਯਾਦ ਕਰਾਂਗਾ, ਫਿਰ ਮੈਨੂੰ ਯਾਦ ਰਹੇਗਾ, ਮੈਨੂੰ ਲਿਖ ਲੈਣ ਦਿਓ। ਕਾਗਜ਼ ਕਲਮ ਦੁਆਤ ਸਿਆਹੀ ਮੰਗਵਾਉਣ ਦਿਓ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੋਲੇ, ਕਹਿੰਦੇ ਪੰਡਤ ਜੀ ਜੋ ਮੈਂ ਤੁਹਾਨੂੰ ਕਹਿਣਾ ਉਹਨੂੰ ਕਾਗਜ਼ ਤੇ ਲਿਖਣ ਨਾਲ ਉਹਦੀ ਕੋਈ ਲਿਖਣ ਦੀ ਲੋੜ ਹੀ ਨਹੀਂ ਆ। ਮਹਾਰਾਜ ਜੀ ਕਿਉਂ? ਪਾਤਸ਼ਾਹ ਜੀ ਨੇ ਕਿਹਾ, ਕਾਗਜ਼ ਵੀ ਮੈਂ ਦੱਸਾਂਗਾ, ਕਲਮ ਵੀ ਮੈਂ ਦੱਸਾਂਗਾ, ਲਿਖਣ ਦੀ ਜੁਗਤ ਵੀ ਮੈਂ ਦੱਸਾਂਗਾ, ਤੁਸੀਂ ਸਿਰਫ ਸੁਣੋ। ਮਹਾਰਾਜ ਹੁਕਮ ਕਰੋ।